ਰੀਤੇਕਾਲ ਸਮਾਣਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਜਿੱਥੇ ਬੱਚਿਆਂ ਨਾਲ ਭਰੀ ਸਕੂਲ ਵੈਨ ਦੀ ਦੂਜੇ ਵਾਹਨ ਦੇ ਨਾਲ ਟੱਕਰ ਹੋ ਜਾਂਦੀ ਹੈ ਹਾਦਸੇ ਦੇ ਵਿੱਚ 6 ਵਿਦਿਆਰਥੀਆਂ ਦੀ ਮੌਤ ਹੋ ਗਈ ਹੈ ਜਦਕਿ ਇੱਕ ਡਰਾਈਵਰ ਨੇ ਵੀ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗੁਆ ਲਈ ਹੈ ਤਾਂ ਕੁੱਲ 7 ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਇਸੇ ਦੇ ਰੋਸ ਵਿੱਚ ਅੱਜ ਪੂਰਾ ਸਮਾਣਾ ਸ਼ਹਿਰ ਵਿਦਿਆਰਥੀਆਂ ਦੇ ਮਾਪਿਆਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਤਾਂ ਪਰਿਵਾਰ ਦੇ ਨਾਲ ਪੀੜਿਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਐਮ ਐਲ ਏ ਚੇਤਨ ਸਿੰਘ ਜੋੜਾ ਮਾਜਰਾ ਵੀ ਪਹੁੰਚੇ ਜਿਨ੍ਹਾਂ ਦੇ ਵੱਲੋਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਦੁੱਖ ਵੀ ਸਾਂਝਾ ਕੀਤਾ ਗਿਆ ਤਾਂ ਪੂਰਾ ਮੁਕੰਮਲ ਸਮਾਣਾ ਸ਼ਹਿਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਬੰਦ ਰੱਖਣ ਦੀ ਜੋ ਕਾਲ ਦਿੱਤੀ ਗਈ ਹੈ ਇੱਕੋ ਇੱਕ ਮੰਗ ਹੈ ਪਰਿਵਾਰ ਵਾਲਿਆਂ ਦਾ ਕਿ ਜੋ ਪਟਿਆਲਾ ਰੋਡ ਹੈ ਉਸ ਨੂੰ ਡਬਲ ਕੀਤਾ ਜਾਵੇ ਕਿਉਂਕਿ ਆਏ ਦਿਨ ਇਸੀ ਸੜਕ ਦੇ ਉੱਤੇ ਹਾਥੇ ਵਾਪਰਦੇ ਨੇ ਤਾਂ ਇਹ ਮੰਗ ਲੈ ਕੇ ਮਾਪਿਆਂ ਦੇ ਵੱਲੋਂ ਅੱਜ ਪੂਰਾ ਸਮਾਣਾ ਸ਼ਹਿਰ ਮੁਕੰਮਲ ਤੌਰ ਤੇ ਬੰਦ ਰੱਖਣ ਦੀ ਕੋਲ ਦਿੱਤੀ ਗਈ ਹੈ ਤਾਂ ਮੌਕੇ ਤੇ ਪਰਸ਼ੋਤਮ ਸਾਡੇ ਸਹਿਯੋਗੀ ਪੂਰੀ ਜਾਣਕਾਰੀ ਵੀ ਦੇ ਰਹੇ ਨੇ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਸਮਾਣਾ ਪਟਿਆਲਾ ਸੜਕ ਤੇ ਜਿਹੜਾ ਕੱਲ ਹਾਦਸਾ ਹੋਇਆ ਥਾ ਇਨੋਵਾ ਕਾਰ ਦੇ ਵਿੱਚ ਸਕੂਲ ਦੇ ਬੱਚੇ ਪਟਿਆਲਾ ਤੋਂ ਪੜ ਕੇ ਸਮਾਣਾ ਵਾਪਸ ਆ ਰਹੇ ਸੀ ਉਸ ਹਾਦਸੇ ਦੇ ਵਿੱਚ 6 ਬੱਚਿਆਂ ਦੀ ਮੌਤ ਹੋਈ ਹੈ ਉਹਨਾਂ ਦੇ ਪੋਸਟਮਾਰਟਮ ਸਮਾਨਾ ਕੇ ਸਰਕਾਰੀ ਹਸਪਤਲ ਕਿਤੇ ਜਾ ਰਹੇ ਹਨ ਔਰ ਸਮਾਨਾ ਕੇ ਵਿਧਾਇਕ ਸਾਹਿਬ ਕਮੰਡਿਤ ਚੇਤਨ ਸਿੰਘ ਜੋੜਾ ਮਾਦਰਾ ਪਰਿਵਾਰਾਂ ਦੇ ਨਾਲ ਉਹਨਾਂ ਦੇ ਕਰਜ਼ਾ ਕੇ ਦੁੱਖ ਵੰਡਾ ਰਹੇ ਹਨ ਅਸੀਂ ਔਰ ਵੀ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜੀ ਸੜਕ ਹੈ ਲੋਕਾਂ ਦੀ ਮੰਗ ਹੈ ਪਟਿਆਲਾ ਤੋਂ ਲੈ ਕੇ ਪਾਤੜਾ ਤੱਕ ਸੜਕ ਡਬਲ ਕੀਤੀ ਜਾਵੇ ਤਾਂ ਕਿ ਕਿਸੇ ਔਰ ਪਰਿਵਾਰ ਦਾ ਇਸ ਤਰ੍ਹਾਂ ਨੁਕਸਾਨ ਨਾ ਹੋਵੇ ਲੈਂਚੋਪੜਾ ਜਿਹੜੀ ਸੜਕ ਹੈ ਇਸ ਤੇ ਇੰਨੇ ਹੈਵੀ ਟ੍ਰੈਫਿਕ ਹੋ ਗਏ ਤੁਸੀਂ ਕੀ ਸਰਕਾਰ ਤੋਂ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੋਨੋਂ ਤੋਂ ਕੀ ਅਪੀਲ ਕਰਦੇ ਹੋ ਮੈਂ ਜਿਹੜੀ ਸਮਾਣਾ ਦੇ ਵਿੱਚ ਅੱਜ ਬਹੁਤ ਵੱਡੀ ਦੁਖਦਾਈ ਘਟਨਾ ਹੋਈ ਹੈ ਸਾਰੇ ਪਰਿਵਾਰ ਸਾਰਾ ਸਮਾਣਾ ਸੋਗ ਦੇ ਵਿੱਚ ਡੁੱਬਿਆ ਹੋਇਆ ਮੈਂ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਵੀ ਪਾਤਣਾ ਸਮਾਣਾ ਜਿਹੜੀ ਰੋਡ ਹੈ ਪਟਿਆਲੇ ਤੱਕ ਉਹਨੂੰ ਡਬਲ ਕੀਤਾ ਜਾਵੇ ਤਾਂ ਜੋ ਇਹ ਐਕਸੀਡੈਂਟ ਘਟਣ ਮੈਂ ਪਰਸਨਲੀ ਐਗਜ਼ੀਕਿਟਿਵ ਮੈਂਬਰ ਭਾਰਤਿਆ ਜਨਤਾ ਪਾਰਟੀ ਪੰਜਾਬ ਹੋਣ ਦੇ ਨਾਤੇ ਮੈਂ ਗਟਕਰੀ ਜੀ ਨੂੰ ਸਪੈਸ਼ਲੀ ਆਪਣੇ ਲੈਵਲ ਤੇ ਮਿਲ ਕੇ ਵੀ ਆਵਾਂਗਾ ਸਮਾਨੇ ਦੇ ਲੋਕਾਂ ਨੂੰ ਨਾਲ ਲਿਜਾ ਕੇ ਮਿਲ ਕੇ ਵੀ ਆਵਾਂਗੇ ਅਸੀਂ ਉਹਨਾਂ ਨੂੰ ਗਟਕਰੀ ਜੀ ਨੂੰ ਸਪੈਸ਼ਲੀ ਜਾ ਕੇ ਤੇ ਮੈਂ ਹੋਰ ਵੀ ਇਹ ਮੰਗ ਕਰਦਾ ਵੀ ਜਿਹੜੇ ਇੱਥੇ ਆਰਟੀਓ ਡੀਟੀਓ ਨੇ ਉਹ ਮੰਥਲੀਆਂ ਖਾਣ ਵਾਸਤੇ ਜੰਮੇ ਨੇ ਉਹਨਾਂ ਨੇ ਅੱਜ ਤੱਕ ਕਦੇ ਰੋਡ ਦੇ ਚੈਕਿੰਗ ਕੀਤੀ ਆ ਕੇ ਕਿਵੇਂ ਗੱਡੀਆਂ ਟ੍ਰੈਫਿਕ ਨਾਲ ਚੱਲ ਰਹੀਆਂ ਨੇ ਆਰਟੀਓ ਪੈਸੇ ਲੈਂਦਾ ਸ਼ਰਿਆਮ ਡੀਟੀਓ ਪੈਸੇ ਲੈਂਦਾ ਸ਼ਰਿਆਮ ਅਸੀਂ ਇਸ ਦੀ ਬੜੀ ਨਿਖੇਧੀ ਕਰਦੇ ਹਾਂ ਵੀ ਇਸ ਤਰੀਕੇ ਇਹ ਪੈਸੇ ਲੈ ਕੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਰੋਜ਼ ਪੱਤਰਕਾਰ ਸਾਡੇ ਭਰਾ ਪਾ ਰਹੇ ਨੇ ਖੂਨੀ ਟੀਪਰ ਪਾ ਰਹੇ ਨੇ ਖੂਨੀ ਟੀਪਰ ਪਾ ਰਹੇ ਨੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਰੋਡ ਤੇ ਚੱਲ ਰਿਹਾ ਕੁਝ ਬਬੇ ਜੀ ਤੁਸੀਂ ਹੁਣ ਕੀ ਕਹੋਗੇ ਕਿਸ ਤਰ੍ਹਾਂ ਦੀ ਮੰਗ ਹੈ ਜੋ ਆ ਪਾਣਾ ਭਰਤ ਗਿਆ ਉਹ ਤੋਂ ਭਰਤ ਗਿਆ ਅੱਗੇ ਕੋਈ ਕਿਸੇ ਪਰਿਵਾਰ ਦਾ ਆਉਣ ਵਾਲੇ ਸਮੇਂ ਤੇ ਨੁਕਸਾਨ ਨਾ ਹੋਵੇ ਇਹ ਸੜਕ ਤੇ ਜਿਹੜੀ ਇੰਨਾ ਟ੍ਰੈਫਿਕ ਹੋ ਗਿਆ ਹੈ ਪਹਿਲਾਂ ਤਾਂ ਜਿਹੜੀ ਕੱਲ ਮੰਦਭਾਗੀ ਘਟਨਾ ਹੋਈ ਆ ਸਾਰੇ ਸ਼ਹਿਰ ਉਸ ਦੇ ਅਫਸੋਸ 'ਚ ਅੱਜ ਸਾਰਾ ਸ਼ਹਿਰ ਇਕੱਜਟਾ ਹੈ ਅੱਜ ਸਾਡਾ ਸਾਰਾ ਸਮਾਣਾ ਸ਼ਹਿਰ ਬੰਦ ਹੈ ਸਾਰੇ ਪ੍ਰਾਈਵੇਟ ਅਧਾਰੇ ਬੰਦ ਨੇ ਸਾਰੇ ਸਕੂਲ ਬੰਦ ਨੇ ਅੱਜ ਸਾਡੇ 'ਚ 6 ਬੱਚੇ ਜਿਹੜੇ ਕੱਲ ਬੀਪੀਐਸ ਸਮਾਣਾ ਤੋਂ ਪੜਨ ਜਾਂਦੇ ਸੀ ਰੋਜ਼ ਉਹ 12 ਬੱਚਿਆਂ ਦੀ ਟੀਮ ਪੂਰੀ ਜਾਂਦੀ ਸੀ ਇੱਕ ਵੈਨ ਦੇ ਵਿੱਚ ਜਿਹਦੇ 6 ਦਾ ਮੌਕੇ ਦੀ ਡੈਥ ਹੋ ਗਈ। ਬਾਕੀ ਕੁਝ ਸੀਰੀਅਸ ਪਏ ਨੇ, ਕੁਝ ਠੀਕ ਨੇ। ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਚਾਹਨਾ ਜਿਹੜੇ ਬੱਚੇ ਹਸਪੀਟਲ 'ਚ ਜਿਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹ ਕਿਰਪਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ ਉਹ ਸਾਡੇ ਸਾਰੇ ਸਹੀ ਸਲਾਮਤ ਬੱਚੇ ਆਪਣੇ ਆਪਣੇ ਘਰਾਂ ਜਾ ਜੇਰੇ ਇਲਾਜਾਂ ਇਸ ਤੇ। ਜੇਰੇ ਇਲਾਜ 6 ਬੱਚੇ ਨੇ ਜੀ 2 ਬੱਚੇ ਬਹੁਤ ਸੀਰੀਅਸ ਨੇ ਜੀ। ਕੁਝ ਮਹਾਲੀ ਸ਼ਿਫਟ ਹੋ ਗਏ ਨੇ, ਕੁਝ ਅਮਰ ਹਸਪੀਟਲ ਨੇ ਰਜਿੰਦਰਾਚ ਨੇ। ਦੋ ਬੱਚੇ ਬਹੁਤ ਜ਼ਿਆਦਾ ਸੀਰੀਅਸ ਨੇ 6 ਬੱਚਿਆਂ ਦੀ ਮੌਕੇ ਤੇ ਡੈਥ ਹੋ ਗਈ ਇੱਕ ਡਰਾਈਵਰ ਦੀ ਮੌਕੇ ਤੇ ਡੈਥ ਹੋ ਗਈ ਹੈ ਦੂਜੀ ਬੇਨਤੀ ਮੈਂ ਸਾਡੇ ਸਮਾਨੇ ਹਲਕੇ ਦੇ ਐਮਐਲਏ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਔਰ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹਨਾ ਜੋ ਸਾਡਾ ਪਸਿਆਣੇ ਤੋਂ ਪਾਤਣਾ ਤੱਕ ਰੋਡ ਹੈ ਇੱਥੇ ਦਿਨ ਬਰ ਦਿਨ ਕੋਈ ਨਾ ਕੋਈ ਕੋਈ ਐਸਾ ਦਿਨ ਖਾਲੀ ਨਹੀਂ ਜਾਂਦਾ ਜਿੱਥੇ ਕੋਈ ਨਾ ਹਾ ਹਾਦਸਾ ਵਾਪਰਦਾ ਨਾ ਹੋਵੇ ਕਿਰਪਾ ਕਰਕੇ ਸਾਡੀ ਬੇਨਤੀ ਹੈ ਸਾਡੇ ਸਾਰੇ ਸਮਾਣਾ ਨਿਵਾਸੀਆਂ ਦੀ ਸਾਰੇ ਸ਼ਹਿਰ ਨਿਵਾਸੀਆਂ ਦੀ ਇਹ ਸੜਕ ਨੂੰ ਡਬਲ ਕੀਤਾ ਜਾਵੇ ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਥੋੜਾ ਜਿਆਦਾ ਦਰਘਟਨਾ ਜਿਹੜੀਆਂ ਨੇ ਉਹ ਘਟ ਸਕਣ ਠੀਕ ਹੈ ਇਸ ਤਰ੍ਹਾਂ ਦੇ ਹਾਦਸੇ ਨਾ ਹੋਣ ਲੋਕਾਂ ਦੀ ਮੰਗ ਹੈ ਪਰਿਵਾਰ ਦੀ ਮੰਗ ਹੈ ਸਮਾਣਾ ਸਾਰਾ ਮੰਗ ਕਰਦੇ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਵੀ ਜਿਹੜੀ ਪਟਿਆਲਾ ਤੋਂ ਲੈ ਕੇ ਪਾਤੜਾ ਸੜਕ ਡਬਲ ਕੀਤੀ ਜਾਵੇ ਤਾਂ ਕਿ ਕਿਸੇ ਦੇ ਘਰਾਂ ਦੇ ਚਿਰਾਗ ਇਸ ਤਰ੍ਹਾਂ ਨਾ ਪੋਜਣ ਦੇਖੋ ਪਹਿਲਾਂ ਵੀ ਮੈਂ ਜਿਹੜੀ ਸੜਕ ਹੈ ਜਿਹੜੀ ਪਾਤੜਾ ਤੋਂ ਪਟਿਆਲਾ ਜਾਂਦੀ ਹੈ ਪਹਿਲਾਂ ਵੀ ਇਹਦੇ ਵਾਸਤੇ ਜਿਹੜੇ ਹੈਗੇ ਇਹਨੂੰ ਚੌੜਾ ਕਰਨ ਦੀ ਬੇਨਤੀ ਪਹਿਲਾਂ ਵੀ ਕਰ ਚੁੱਕੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਇਹਦਾ ਪੂਰੇ ਜ਼ੋਰ ਨਾਲ ਇਹਦਾ ਮਸਲਾ ਜਿਹੜਾ ਉਠਾਵਾਂਗੇ ਕਿਉਂਕਿ ਬਹੁਤ ਸਾਰੇ ਹਾਦਸੇ ਜਿਹੜੇ ਹੋ ਰਹੇ ਹੁੰਦੇ ਨੇ ਆ ਜਿਹੜਾ ਕੱਲ ਜਿਹੜਾ ਸਾਡੇ ਸਮਾਣੇ ਵਾਸਤੇ ਜੋ ਵਾਪਰਿਆ ਇਹ ਮੈਂ ਕਹਿੰਦਾ ਸਾਡੇ ਸਾਰੇ ਸ਼ਹਿਰ ਦਾ ਹਰ ਇੱਕ ਪਰਿਵਾਰ ਹੈ ਜਿਹੜਾ ਉਹ ਦੁਖੀਆ ਗਮਗੀਨ ਹੈ ਕਿਉਂਕਿ ਛੋਟੇ ਛੋਟੇ ਬੱਚੇ ਉਹਨਾਂ ਨੇ ਕਿਉਂ ਹਜਾ ਮਾਰਾ ਕਰਤਾ ਜਿਹੜਾ ਪ੍ਰਮਾਤਮਾ ਨੇ ਉਹਨਾਂ ਨੂੰ ਇੰਨੀ ਛੇਤੀ ਇਸ ਦੁਨੀਆ ਤੋਂ ਆਪਣੇ ਲਪੇ ਪਲਾ ਲਿਆ ਸੋ ਇਸ ਕਰਕੇ ਅ ਅਸੀਂ ਉਹ ਪਰਿਵਾਰਾਂ ਦੇ ਨਾਲ ਇੱਕ ਸੰਵੇਦਨਾ ਵੀ ਰੱਖਦੇ ਆ ਉਹਨਾਂ ਦੇ ਦੁੱਖ ਚ ਦੁੱਖ ਵੀ ਪ੍ਰਗਟ ਕਰਦੇ ਆ ਔਰ ਜਿਹੜੇ ਕੋਈ ਕੋਈ ਅਣਗਹਿਲੀਆਂ ਹੋਈਆਂ ਨੇ ਜਿਹੜੀਆਂ ਹੈ ਟਿਪਰ ਵਾਲੇ ਵੱਲੋਂ ਹੋਈ ਆ ਹੁਣ ਆਉਣ ਵਾਲੇ ਸਮੇਂ ਚ ਬੜੀ ਸਖਤੀ ਨਾਲ ਉਹਨਾਂ ਤੇ ਕਾਰਵਾਈ ਆ ਜਿਹੜੀ ਕੀਤੀ ਜਾਊਗੀ ਮੈਂ ਤੁਹਾਡੇ ਮਾਧਮੇ ਜਰੀਏ ਬੇਨਤੀ ਵੀ ਕਰੂੰਗਾ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਇਸ ਦੁੱਖ ਦੀ ਘੜੀ ਚ ਸ਼ਾਮਲ ਵੀ ਹੋਈਏ ਔਰ ਜਿਹੜੇ ਕੋਈ ਬਿਨਾ ਕਾਗਜ਼ੀ ਪੱਤਰੀ ਜਿਹੜੀ ਕੋ ਗੱਡੀਆਂ ਚਲਾਉਂਦੇ ਉਹਨਾਂ ਤੇ ਸ਼ਕਤੀ ਹੋਣੀ ਕੋਈ ਸ਼ਿਪਾਰਸ਼ ਕਰਨ ਦੀ ਕੋਸ਼ਿਸ਼ ਨਾ ਕਰੇ ਕਿਉਂਕਿ ਇਹ ਸਾਡੇ ਵਾਸਤੇ ਦੇਖ ਲਓ ਕਿੰਨਾ ਵੱਡਾ ਜਿਹੜਾ ਸਦਮਾ ਲੈ ਕੇ ਆ ਹਾਲਾਂਕਿ ਹਫਤਾ ਪਹਿਲਾਂ ਇਹ ਦੋ ਅਨੋਵਾ ਦਾ ਵੀ ਔਰ ਟਿਪਰ ਦਾ ਵੀ ਹਫਤਾ ਪਹਿਲਾਂ ਚਲਾਨ ਹੋਇਆ ਸੋ ਫੇਰ ਵੀ ਪ੍ਰਵਾਹ ਨਾ ਕਰਦੇ ਪ੍ਰਵਾਹ ਨਹੀਂ ਕਰਦੇ ਜਿਹੜੇ ਹੈਗੇ ਆ ਗੱਡੀਆਂ ਦੇ ਚਾਲਕ ਨੇ ਸੋ ਹੁਣ ਜਿਹੜਾ ਹੈਗਾ ਸਖਤੀ ਕੀਤੀ ਜਾਊਗੀ ਔਰ ਕੋਈ ਬਖਸ਼ਾ ਨਹੀਂ ਜਾਊਗਾ ਕਿਉਂਕਿ ਸਾਡੇ ਵਾਸਤੇ ਸਾਡੇ ਬੱਚੇ ਨੇ ਜਿਹੜੇ ਸਭ ਤੋਂ ਪਿਆਰੇ ਨੇ ਉਹਨਾਂ ਦੀ ਜਾਨ ਦੀ ਬਹੁਤ ਕੀਮਤ ਹੈ ਇਸ ਤਰ੍ਹਾਂ ਦੇ ਵਾਹਨ ਆ ਜਿਨ੍ਹਾਂ ਵਿੱਚ ਬੱਚੇ ਲੱਦਦੇ ਆ ਉਹਦੇ ਵਿੱਚ ਕੈਪੈਸਿਟੀ 8 ਬੱਚੇ 7 ਬੱਚੇ ਜੀ ਹੁੰਦੇ ਆ ਉਹਦੇ ਵਿੱਚ 15-15 ਬੱਚੇ ਲੱਦੇ ਹੁੰਦੇ ਆ ਔਰ ਬੈਂ ਵਗੈਰਾ ਇਸ ਵਿੱਚ ਵੀ ਇਸ ਵਿੱਚ ਵੀ 15-15 18-18 ਉੱਪਰ ਬਸਤੇ ਵੀ ਬੱਚਿਆਂ ਦਾ ਬੋਝ ਹੁੰਦਾ ਹੈ ਇਹ ਤੇ ਕੰਟਰੋਲ ਕਰਨਾ ਇਹ ਇਹਦਾ ਇਸ ਤਰ੍ਹਾਂ ਹੈ ਜੀ ਵੀ ਹੁਣ ਸਮਝਾਉਣ ਦੀ ਲੋੜ ਹੈ ਅਸੀਂ ਲੋਕਾਂ ਨੂੰ ਸਮਝਾਵਾਂਗੇ ਵੀ ਕਿਉਂਕਿ ਜਿੱਥੇ 8 ਦੀ ਕੈਪੈਸਿਟੀ ਹੈ ਉੱਥੇ ਆਪਾਂ 15 ਲੈ ਕੇ ਜਾਵਾਂਗੇ ਉਹ ਕਿਤੇ ਨਾ ਕਿਤੇ ਘਾਤਕ ਸਿੱਧ ਹੁੰਦਾ ਇੱਕ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਵੀ ਕਰੂੰਗਾ ਕਿ ਸਾਡੇ ਲਵੇ ਜਿਹੜੀ ਔਲਾਦ ਆ ਕੋਈ ਤਾਂ ਹੈ ਨਹੀਂ ਕੋਈ 10 10 20 20 ਬੱਚੇ ਨੇ ਵੀ ਜਿਵੇਂ ਮਰਜੀ ਤੁਰੇ ਫਿਰ ਇੱਕ ਬੱਚਾ ਕਿਸੇ ਦੋ ਬੱਚੇ ਅੱਜ ਮੈਂ ਜਾ ਕੇ ਆ ਕਰਨ ਦੇ ਦੋ ਬੱਚੇ ਨੇ ਦੋ ਹੀ ਇਸ ਦੁਨੀਆ ਤੋਂ ਚਲੇ ਗਏ ਉਹ ਇੱਕੋ ਹੀ ਗੱਡੀ ਚ ਜਾਂਦੇ ਸੀਗੇ ਈ ਬਿੱਕਣਾ ਔਖਾ ਹੈ ਇੱਕੋ ਗੱਡੀ ਜਾਣਾ ਆਪਾਂ ਤਾਂ ਦੋਏ ਬੱਚੇ ਆ ਜਿਹੜੇ ਮੌਤੇ ਮੋਹ ਚ ਇਕੱਠੀ ਚੜਦੇ ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਵੀ ਇੱਕੋ ਗੱਡੀ ਦਾ ਜਿਹੜਾ ਉਪਯੋਗ ਨਾ ਕਰੀਏ ਕਿਉਂਕਿ ਪਤਾ ਨਹੀਂ ਹੁੰਦਾ ਹਾਦਸਾ ਇਹ ਜਿੰਨਾ ਚਿਰ ਅਸੀਂ ਇਸ ਛੜਕਦੇ ਰਹਿਣਾ ਤਾਂ ਪਤਾ ਨਹੀਂ ਹਾਦਸਾ ਕਦੋਂ ਵਾਪਰ ਜੇ ਸੋ ਸਾਨੂੰ ਇਸ ਇਸ ਪਾਸੇਬਲ ਵੀ ਸੂਝ-ਬੂਝ ਨਾਲ ਜਿਹੜਾ ਧਿਆਨ ਦੇਣ ਦੀ ਲੋੜ ਹੈ ਸਰ ਪੋਸਟਮਾਰਟਮ ਜਾਰੀ ਨਹੀਂ ਸਰ ਸੁਵਿਰੀ ਸ਼ੁਰੂ ਹੋ ਗਏ ਸੀਗੇ ਤੇ ਫਿਲਹਾਲ ਇਸ ਵੇਲੇ ਚੌਥਾ ਪੋਸਟਮਾਰਟਮ ਜਿਹੜਾ ਹੈ ਸਰ ਉਹ ਸ਼ੁਰੂ ਹੋ ਚੁੱਕਾ ਹੈ ਸਰ ਟੋਟਲੀ ਤੇ ਬਣੀ ਕੋ ਕਿੰਨੀ ਬੋੜੀਆਂ ਬੱਚੇ ਨੇ ਫਰੀਨੇ ਚ ਚਾਰ ਬੱਚੇ ਨੇ ਬੋੜੀਆਂ ਇੱਕ ਟਰੈਵਲ ਦੀ ਬੋੜੀ 10-15 ਮਿੰਟ ਹੋ ਜਾਣ ਕੰਪਲੀਟ ਅ ਸਰ ਜੀ ਅਜੀ ਟਰੈਵਲ ਦੇ ਕਾਗਜ਼ ਅਜੀ ਚੱਲ ਰੇ ਸਰ ਥੈਂਕ ਯੂ ਬੱਚਿਆਂ ਨੇ ਚੌਥਾ ਫਰਕ ਸ਼ੁਰੂ ਤਿੰਨ ਬੱਚਿਆਂ ਦਾ ਹੋਗਾ ਚੌਥੇ ਰਚ ਇਸ ਹਾਦਸੇ ਵਿੱਚ 6 ਬੱਚੇ ਔਰ ਇੱਕ ਇਨੋਵਾ ਡਰਾਈਵਰ ਦੀ ਮੌਤ ਹੋਈ ਹੈ ਸਾਰੇ ਘਰਾਂ ਦੇ ਵਿੱਚ ਮਾਤਮ ਦਾ ਮਾਹੌਲ ਹੈ ਪੂਰਾ ਸਹਿਰ ਬੰਦ ਹੈ ਸਕੂਲ ਬੰਦ ਹੈ ਸਰਕਾਰ ਕਦੋਂ ਇਸ ਸੜਕ ਨੂੰ ਛੋੜਾ ਕਰਨ ਦਾ ਐਲਾਨ ਕਰਦੀ ਹੈ ਇਸ ਸਮੇਂ ਦੱਸੇਗਾ ਲੇਕਿਨ ਲੋਕਾਂ ਦੀ ਇੱਕੋ ਮੰਗ ਹੈ ਕਿ ਪਟਿਆਲਾ ਤੋਂ ਫਤਨਾ ਤੱਕ ਬਸ ਸੜਕ ਹੈ ਇਹਨੂੰ ਡਬਲ ਕੀਤਾ ਜਾਵੇ ਕੈਮਰਾਮੈਨ ਬੀਕੇ ਕਰਕੇ ਦੇ ਨਾਲ ਪ੍ਰਸੋਤਮ ਕੋਸ਼ਿਕ ਦੇਨਿਕ ਸਵੇਰਾ ਟੀਵੀ ਸਮਾਣਾ